ਕਿ ਸਾਡਾ ਕੰਮ ਆ ਛਾਨਣਾ ਲਾਉਣਾ, ਛਾਨਣੀ ਲਾ ਕੇ ਪਾਣੀ ਜਾਂਦੇ ਆ ਪੁਣੀ ਦੋਸਤੋ, ਇਹ ਸਾਡਾ ਪੰਜਾਬ ਕੈਲੀਫੋਰਨੀਆ ਬਣ ਜਾਵੇਗਾ। ਪਿਛਲੇ ਪੱਚੀ ਤੀਹ ਸਾਲਾਂ ਤੋਂ ਜਾਣੇ ਆ ਸੁਣੀ ਦੋਸਤੋ, ਪਿਛਲੇ ਪੱਚੀ ਤੀਹ ਸਾਲਾਂ ਤੋਂ ਜਾਣੇ ਆ ਸੁਣੀ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਸਤਲੁਜ ਦਰਿਆ ਦੇ ਉੱਤੇ ਜਿਹੜਾ ਪੁਲ ਆ ਉੱਥੇ ਮੌਜੂਦ ਹਾਂ। ਹਾਲਾਂਕਿ ਇੱਕ ਕਿਸੇ ਨੇ ਸਾਡੇ ਖਿਲਾਫ ਕੰਟਰੋਵਰਸੀ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਦੇ ਕਰਕੇ ਆਏ ਸੀਗੇ ਮੌਕਾ ਦੇਖਣ, ਲੇਕਿਨ ਇੱਥੇ ਤੁਹਾਨੂੰ ਆਹ ਤਸਵੀਰਾਂ ਵੀ ਦਿਖਾਣੀਆਂ ਬਹੁਤ ਜ਼ਰੂਰੀ ਆ। ਇਹ ਜਿਹੜੀ ਸਲੈਬ ਹੈ, ਜਿਹੜੀ ਤੁਹਾਨੂੰ ਅਖੀਰਲੀ ਸਲੈਬ ਸਕਰੀਨ ਤੇ ਨਜ਼ਰ ਆ ਰਹੀ ਹੈ, ਇਸ ਸਤਲੁਜ ਪੁਲ ਦੀ ਦੱਸਿਆ ਜਾ ਰਿਹਾ ਇਹਦੀ ਹਾਲਤ ਬਹੁਤ ਜ਼ਿਆਦਾ ਖਸਤਾ ਹੈ ਔਰ ਆਈ I T ਦੀ ਜਿਹੜੀ ਰਿਪੋਰਟ ਹੈ ਉਹਦੇ ਮੁਤਾਬਕ ਨੁਕਸਾਨ ਹੋ ਸਕਦਾ ਹੈ, ਸਲੈਬ ਡਿੱਗ ਸਕਦੀ ਹੈ ਔਰ ਹੈਵੀ ਵਾਹਨ ਜਿਹੜੇ ਆ ਉਹਨਾਂ ਦਾ ਆਣਾ ਜਿਹੜਾ ਉਹ ਮਨਫੀ ਕੀਤਾ ਹੋਇਆ। ਲੇਕਿਨ ਲੋਕਾਂ ਦਾ ਕਹਿਣਾ ਫਿਰ ਵੀ ਜਿਹੜੇ ਹੈਵੀ ਵਹੀਕਲ ਨੇ ਉਹ ਦੇਰ ਸਵੇਰ ਨਿਕਲਦੇ ਰਹਿੰਦੇ, ਜਿਹਦੇ ਕਰਕੇ ਖਤਰਾ ਬਣਿਆ ਰਹਿੰਦਾ। ਸੋ ਪਹਿਲੀ ਗੱਲ ਤਾਂ ਇਹ ਹੈ ਕਿ ਅਮੂਮਨ ਜਦੋਂ ਪੁਲ ਬਣਦੇ ਆ, ਕਿਹਾ ਜਾਂਦਾ ਉਹਨਾਂ ਦੀ ਜਿਹੜਾ ਲਾਈਫ ਟਾਈਮ ਹੈ ਘੱਟੋ ਘੱਟ ਪੰਜਾਹ ਸੱਠ ਸਾਲ ਹੋਣਾ ਚਾਹੀਦਾ, ਸਟਰੈਂਥ ਇੰਨੀ ਜ਼ਿਆਦਾ ਹੋਣੀ ਚਾਹੀਦੀ ਹੈ। ਲੇਕਿਨ ਇਹ ਕੈਪਟਨ ਸਾਹਿਬ ਦੀ ਸਰਕਾਰ ਵੇਲੇ ਬਣਿਆ ਪੁਲ ਤਕਰੀਬਨ ਤਕਰੀਬਨ ਪੰਜ ਤੋਂ ਸੱਤ ਵਾਰ ਵਾਰ ਟੁੱਟ ਚੁੱਕਾ ਹੈ। ਜਿਹੜੀ ਇਹ ਗੱਲ ਸਾਹਮਣੇ ਆਈ ਹੈ ਤਾਂ ਕੀ ਇਹਦੇ ਵਿੱਚ ਮਟੀਰੀਅਲ ਸਹੀ ਨਹੀਂ ਸੀ ਪਾਇਆ ਗਿਆ ਜਿਹੜਾ ਬਾਰ-ਬਾਰ ਇਹ ਜਿਹੜਾ ਪੁਲ ਆ ਰਿਪੇਅਰ ਮੰਗਦਾ? ਗਲਤੀ ਕਿੱਥੇ ਹੋ ਗਈ? ਕੀ ਜਿਹੜਾ ਇਹ ਰੋਡ ਆ, ਕਿ ਜਿਹੜਾ ਇਹ ਪੁਲ ਆ, ਇਹ ਵੀ ਰੇਲਵੇ ਰੋਡ ਵਾਂਗ ਬਣ ਜਾਵੇਗਾ? ਔਰ ਜੇ ਉਸੇ ਤਰੀਕੇ ਇੱਥੇ ਹਾਲਾਤ ਬਣ ਗਏ ਤਾਂ ਜਿਹੜਾ ਇਹ ਕਨੈਕਸ਼ਨ ਹੈ ਪੁਲ ਤੋਂ ਇੱਧਰਲੇ ਪਾਸੇ ਮਾਛੀਵਾੜਾ ਤੇ ਇੱਧਰ ਰਾਹੋਂ ਜਿਹੜਾ ਕਨੈਕਸ਼ਨ ਆ, ਜੇਕਰ ਇਹ ਕਨੈਕਸ਼ਨ ਟੁੱਟ ਗਿਆ ਫਿਰ ਆਉਣਾ ਜਾਣਾ ਮਾਛੀਵਾੜਾ ਸਾਹਿਬ ਤੱਕ ਕਿੰਨਾ ਔਖਾ ਹੋਵੇਗਾ। ਆਹ ਲੋ ਇੱਕ ਹੋਰ ਹੈਵੀ ਗੱਡੀ ਨਿਕਲੀ ਆ ਤੇ ਇਹ ਸਲੈਬ ਇੱਥੇ ਖੜ ਕੇ ਝਟਕੇ ਅਸੀਂ ਮਹਿਸੂਸ ਕਰ ਪਾ ਰਹੇ ਆ ਕਿ ਜਿਵੇਂ ਭੁਚਾਲ ਆਇਆ ਹੋਵੇ, ਇੱਥੇ ਖੜ ਕੇ ਪਤਾ ਲੱਗਦਾ। ਗੱਡੀ ਨਿਕਲੀ ਆ ਤੇ ਕੈਮਰਾਮੈਨ ਸਾਹਿਬ ਨੇ ਮੈਨੂੰ ਇਸ਼ਾਰਾ ਕਰਤਾ, ਕਹਿੰਦੇ ਕਿ ਆਪਾਂ ਪਿੱਛੇ ਚੱਲੀਏ ਕਿਉਂਕਿ ਪੂਰਾ ਜਰਕ ਵੱਜਿਆ, ਜਿਵੇਂ ਉਹ ਕਹਿੰਦੇ ਨੇ ਸ਼ੌਕਰ ਵਾਲੇ ਸ਼ੂਜ਼ ਪਾ ਕੇ ਬੰਦਾ ਉੱਭੜਦਾ, ਉਹ ਚੀਜ਼ ਸੀ। ਉੱਥੇ ਅਸੀਂ ਖੜੇ ਆ, ਹੈਵੀ ਟਰੱਕ ਨਿਕਲਿਆ ਤਾਂ ਪੂਰਾ ਜਰਕ ਮਹਿਸੂਸ ਹੋਇਆ, ਧਰਤੀ ਥੱਲੇ ਹਿੱਲੀ ਹੈ, ਮਤਲਬ ਉਹ ਸਲੈਬ ਹਿੱਲੀ ਹੈ, ਤਾਂ ਖਤਰਾ ਹੈ। ਔਰ ਪ੍ਰਸ਼ਾਸਨ ਨੂੰ ਫਿਰ ਇਹੀ ਸਵਾਲ ਆ। ਆ ਇੱਕ ਹੋਰ ਗੱਡੀ ਆ ਗਈ, ਤੁਹਾਨੂੰ ਦਿਖਾਉਂਦੇ ਆ। ਰੱਬ ਨਾ ਕਰੇ ਜੇਕਰ ਕੋਈ ਹਾਦਸਾ ਹੋ ਜਾਂਦਾ ਤਾਂ ਜ਼ਿੰਮੇਵਾਰ ਕੌਣ ਹੈ? ਜਿਹੜੇ ਪ੍ਰਸ਼ਾਸਨ ਹੈ, ਜਿਹੜੇ ਨਾਕੇ ਤੇ ਮੁਲਾਜ਼ਮ ਖੜੇ ਆ, ਉਹ ਉਹਨਾਂ ਗੱਡੀਆਂ ਨੂੰ ਰੋਕ ਕਿਉਂ ਨਹੀਂ ਰਹੇ? ਸਵਾਲ ਇਹ ਵੀ ਖੜੇ ਹੁੰਦੇ ਆ। ਇੱਕ ਵਾਰ ਫਿਰ ਤੋਂ ਅੱਗੇ ਇਧਰਲੇ ਪਾਸੇ ਆ ਗਏ, ਕਿਉਂਕਿ ਜਦੋਂ ਹੈਵੀ ਗੱਡੀ ਨਿਕਲਦੀ ਹੈ ਝਟਕਾ ਲੱਗਦਾ, ਸਲੈਬ ਹਿਲਦੀ ਹੈ। ਜਿਹੜੀ ਰਿਪੋਰਟ ਹੈ ਉਹਦੇ ਮੁਤਾਬਕ ਉਹ ਉੱਥੇ ਐਂਡ 'ਚ ਹਾਲਤ ਬਹੁਤ ਖਸਤਾ ਹੈ ਤੇ ਜੇਕਰ ਇਹ ਪੁਲ ਟੁੱਟ ਜਾਂਦਾ ਹੈ ਤਾਂ ਵੱਡਾ ਨੁਕਸਾਨ ਹੋ ਸਕਦਾ। ਕੋਈ ਹੈਵੀ ਗੱਡੀ ਜਿੱਦਾਂ ਇੱਕ ਹੋਰ ਉਹ ਆ ਗਈ ਆ। ਅਸੀਂ ਹੁਣ ਉਧਰਲੇ ਪਾਸੇ ਨਹੀਂ ਜਾ ਰਹੇ ਕਿਉਂਕਿ ਉੱਥੇ ਝਟਕਾ ਬਹੁਤ ਮਹਿਸੂਸ ਹੁੰਦਾ, ਜਰਕ ਬਹੁਤ ਹੈ, ਪ੍ਰੈਸ਼ਰ ਥੱਲੇ ਬਹੁਤ ਹੁੰਦਾ ਹੈ ਔਰ ਰੱਬ ਨਾ ਕਰੇ ਜੇ ਕੋਈ ਨੁਕਸਾਨ ਹੋ ਗਿਆ, ਜ਼ਿੰਮੇਵਾਰੀ ਕਿਹਦੀ ਹੈ? ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਣੀ ਚਾਹੀਦੀ ਹੈ। ਮੌਕੇ ਤੇ ਇਧਰਲੇ ਪਾਸੇ ਵੀ ਨਾਕਾ ਲੱਗਾ ਤੇ ਪਿਛਲੇ ਪਾਸੇ ਕੋਈ ਹੈ ਹੀ ਨਹੀਂ, ਮੁਲਾਜ਼ਮ ਹੈ ਹੀ ਨਹੀਂ ਜਿਹੜਾ ਹੈਵੀ ਗੱਡੀਆਂ ਨੂੰ ਰੋਕੇ।